ਹਾਂਜੀ, ਤੁਸੀਂ ਦੇਖ ਰਹੇ ਹੋ ਸੱਚਮੇਲ ਪੰਜਾਬ ਨਿਊਜ਼ ਚੈਨਲ, ਮੈਂ ਚਮਕੌਰ ਸਿੰਘ ਸ਼ਾਇਲਾ। ਅੱਜ ਸੁਨਾਮ ਤੋਂ ਪਟਿਆਲਾ ਰੋਡ ਦੇ ਉੱਪਰ ਨੌਜਵਾਨਾਂ ਵੱਲੋਂ, ਦਸ਼ਮੇਸ਼ ਨਗਰ ਦੇ ਨੌਜਵਾਨ ਅਤੇ ਮੋਰਾਂਵਾਲੀ ਦੇ ਨੌਜਵਾਨਾਂ ਵੱਲੋਂ ਇਕੱਤਰ ਹੋ ਕੇ ਸਾਂਝੇ ਤੌਰ ਦੇ ਉੱਤੇ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ, ਜੋ ਕਿ ਸਰਹੰਦ ਸ਼ਹੀਦੀ ਜੋੜ ਮੇਲੇ ਤੋਂ ਵਾਪਸ ਆ ਰਹੀਆਂ ਸੰਗਤਾਂ ਦੇ ਲਈ ਚਲਾਇਆ ਗਿਆ ਗਾ, ਜਿਹਦੇ ਵਿੱਚ ਨੌਜਵਾਨਾਂ ਵੱਲੋਂ ਬਹੁਤ ਉਤਸ਼ਾਹਪੂਰਵਕ ਅਤੇ ਪਿਆਰ ਦੇ ਨਾਲ ਸੇਵਾ ਕੀਤੀ ਜਾ ਰਹੀ ਹੈਗੀ। ਦੇਖ ਸਕਦੇ ਹੋਗੇ ਤੁਸੀਂ ਤੇ ਨੌਜਵਾਨਾਂ ਵੱਲੋਂ ਬੜੀ ਸ਼ਿੱਦਤ ਦੇ ਨਾਲ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈਗਾ ਜੀ। ਸੁਨਾਮ ਤੋਂ ਪਟਿਆਲਾ ਰੋਡ
ਸੰਗਤ ਨੂੰ ਬੇਨਤੀ ਹੈ, ਲੰਗਰ ਜ਼ਰੂਰ ਛਕ ਕੇ ਜਾਣ ਜੀ।
ਮੋਰਾਂਵਾਲੀ ਅਤੇ ਦਸ਼ਮੇਸ਼ ਨਗਰ ਦੇ ਨੌਜਵਾਨਾਂ ਅਤੇ ਸੰਗਤਾਂ ਵੱਲੋਂ ਜੀ ਇਹ ਸੇਵਾ ਕੀਤੀ ਜਾ ਰਹੀ ਹੈ। ਹਾਂਜੀ, ਇਹ ਲੰਗਰ ਦੀ ਸੇਵਾ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈਗੀ, ਜੋ ਨੌਜਵਾਨ ਇਕੱਠੇ ਹੋਏ ਹੈਗੇ, ਕਿਸ ਏਰੀਏ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਇਹ ਸੇਵਾ ਵੀਰੇ ਅਹ, ਦਸ਼ਮੇਸ਼ ਨਗਰ ਮੋੜਾਂ ਵਾਲੀ ਵੱਲੋਂ ਮੁੰਡਿਆਂ ਵੱਲੋਂ ਕੀਤੀ ਗਈ ਆ। ਸਾਡਾ ਗਰੁੱਪ ਬਣਿਆ ਹੋਇਆ ਵੀਰੇ।
ਸੇਵਾ ਆ ਵੀਰੇ ਆਪਣੇ ਭੰਗੂ ਪਰਿਵਾਰ ਵੱਲੋਂ ਆ ਗਈ, ਸਾਰੇ ਵੀਰੇ ਹੈਗੇ ਆ ਦੋਸਤਾਂ ਮਿੱਤਰਾਂ ਵੱਲੋਂ ਸਾਰੇ, ਤੇ ਆਪਣੇ ਇਹਦੇ ਸਿੱਖਾਂ ਦੇ ਵੱਲੋਂ ਸਾਡੇ ਪਰਿਵਾਰ ਨੇ ਵਿੱਚ ਦਰਸ਼ਨ ਐਮਸੀ ਹੋ ਗਏ, ਸਰਪੰਚ ਕੌਰ ਸਰਪੰਚ ਹੋ ਗਏ, ਬਾਕੀ ਨਾਜਰ ਕੇ ਹੋ ਗਏ ਆਪਣੇ ਪਿੰਡਾਂ ਦੇ ਵਿੱਚ ਨੇਗੇ, ਤੇ ਬਾਕੀ ਸਾਡਾ ਆਪਦਾ ਪਰਿਵਾਰ ਆ, ਸਾਰੇ ਦੋਸਤ ਮਿੱਤਰ ਨੇ, ਤੇ ਸਾਡਾ ਭੰਗੂ ਪਰਿਵਾਰ ਵੀ ਹੈ, ਸਾਡੇ ਸਾਰੇ ਯਾਰ ਮਿੱਤਰ ਨੇ ਬਈ, ਸਾਰੇ ਦਾ ਸਹਿਯੋਗ ਵੱਲੋਂ ਹੋਇਆਗਾ। ਤੇ ਬਾਕੀ ਸਾਡੇ ਤੇ ਲੰਡੇ ਲੰਡੇ ਪਰਿਵਾਰ ਹੋ ਗਏ, ਸਾਰਿਆਂ ਦਾ ਸਹਿਯੋਗ ਹੈ ਵੀਰੇ ਇਹ ਲੰਗਰ ਚਲਾਉਣ ਵਾਸਤੇ।
ਅੱਛਾ ਜੀ, ਸ਼ਹੀਦੀ ਜੋੜ ਮੇਲੇ ਦੇ ਸੰਬੰਧ ਦੇ ਵਿੱਚ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋਗੇ ਤੁਸੀਂ ਨਾਲ ਵਾਲੇ ਸਾਥੀਆਂ ਨੂੰ?
ਮੈਂ ਤਾਂ ਇਹ ਕਹਿਣਾ ਵੀ ਸਾਰਿਆਂ ਨੂੰ ਵੀ ਸਿੱਖੀ ਨਾਲ ਜੁੜੋ ਬਈ, ਬਹੁਤ ਪਿਛੜ ਰਹੇ ਨੇ ਸਿੱਖੀ ਤੋਂ, ਪਰ ਇਹ ਗੱਲ ਉਹ ਗਲਤ ਆ, ਠੀਕ ਹੈ, ਸਿੱਖੀ ਨਾਲ ਜੁੜੋ।
ਸਾਰਾ ਪਰਿਵਾਰ ਪਿੰਡ ਵਾਂਗੂ ਮਤਲਬ ਏਕਾ ਰੱਖਿਆ ਕਰੋ ਪਿੰਡ ਦੇ ਵਿੱਚ ਸਾਰਾ, ਤੇ ਜਿਵੇਂ ਸਾਡਾ ਸਾਨੂੰ ਸਾਡੇ ਸਾਰੇ ਪਰਿਵਾਰ ਇਕੱਠੇ ਹੋ ਕੇ ਨੇ ਲੰਗਰ ਲਾਇਆ, ਸਾਡੇ ਸਾਰੇ ਪਰਿਵਾਰ ਨੇ ਵੀ, ਸਾਡੇ ਪਿੰਡ ਨੇ, ਸਾਡੇ ਪੁਰਾਣੇ ਪ- ਪਿੰਡ ਦੇ ਨੇ।
ਹਾਂ ਬਈ। ਸਿੱਖਾਂ 'ਚ ਬਈ, ਸਿੱਖਾਂ 'ਚ ਬਹੁਤ ਫਰਕ ਪੈਣ ਲੱਗ ਰਿਹਾ, ਇਕਜੁੱਟ ਹੋਣ ਦੀ ਲੋੜ ਆ, ਇਕਜੁੱਟ ਹੋ, ਠੀਕ ਹੈ ਜੀ। ਇਹ ਕਹਿਣਾ ਚਾਹੁੰਦੇ ਆ ਵੀਰੇ ਸਾਰਿਆਂ ਨੂੰ ਅਸੀਂ।
ਜੋ ਸ਼ਹੀਦੀ ਜੋੜ ਮੇਲਾ ਹੈ, ਸਾਡੇ ਸਿੱਖਾਂ ਦਾ ਬਹੁਤ ਵੱਡਾ ਇਤਿਹਾਸ ਹੈ ਜੋ ਸ਼ਹੀਦੀ ਜੋੜ ਮੇਲਾ ਹੈ। ਸਾਨੂੰ ਸਾਰਿਆਂ ਨੂੰ ਬੇਨਤੀ ਇਹੀ ਹੈ ਸਿੱਖਾਂ ਦੇ ਬੱਚਿਆਂ ਨੂੰ ਵੀ ਇਹ ਜੋੜ ਮੇਲੇ ਨੂੰ ਧਿਆਨ ਨਾਲ, ਮਤਲਬ ਕਿ ਤੁਸੀਂ ਅਹ, ਧਿਆਨ ਰੱਖੋ, ਬੱਚਿਆਂ ਦੇ ਮਾਪਿਆਂ ਨੂੰ ਸਿਖਾਇਆ ਜਾਵੇ।
ਇਹ ਤੁਸੀਂ ਮਿੱਠੇ ਨੂੰ, ਬ੍ਰੈਡ ਪਕੌੜਿਆਂ ਨੂੰ ਦੀ ਜਗ੍ਹਾ ਤੇ ਜਾਂ ਜਲੇਬੀਆਂ ਦੀ ਜਗ੍ਹਾ ਦੇ ਉੱਤੇ ਤੁਸੀਂ ਨੇ ਸਿੰਪਲ ਦਾਲ ਰੋਟੀ ਦਾ ਲੰਗਰ ਲਗਾਇਆ ਗਿਆ, ਇਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ। ਕਿਉਂਕਿ ਇਹ ਸੋਗ ਦਾ ਹੈਗਾ ਜੀ, ਤੇ ਤਾਂ ਕਰਕੇ ਕੋਈ ਮਿੱਠਾ ਨਹੀਂ ਇਹ 'ਚ ਲਾਇਆ ਚਾਹੀਦਾ, ਨਾ ਕੋਈ ਬਰਫੀ, ਨਾ ਕੋਈ ਜਲੇਬੀ, ਨਾ ਕੁਝ ਵੀ, ਸਿਰਫ ਸਾਦਾ ਲੰਗਰ ਚਲਾਇਆ ਸੀ ਨੇ।
ਚੌਕ ਦੀ ਹੋਈ।
ਦੇਖ ਸਕਦੇ ਹੋ ਜੀ ਤੁਸੀਂ, ਨੌਜਵਾਨਾਂ ਦੇ ਵਿੱਚ ਜੋਸ਼ ਆ, ਉਤਸ਼ਾਹ ਗਾ ਤੇ ਪਿਆਰ ਦੇ ਨਾਲ, ਭਾਵਨਾ ਦੇ ਨਾਲ ਸੇਵਾ ਭਾਵਨਾ ਕਰਦੇ ਹੋਏ ਨੇ ਜੀ। ਪਟਿਆਲਾ ਰੋਡ ਦੇ ਉੱਤੇ ਨੌਜਵਾਨਾਂ ਦੇ ਵੱਲੋਂ ਬੜੀ ਸ਼ਿੱਦਤ ਦੇ ਨਾਲ ਸੇਵਾ ਕਰਕੇ ਇਹ ਲੰਗਰ ਲਗਾਇਆ ਗਿਆ ਹੈਗਾ ਜੀ। ਸਰਹੰਦ ਸ਼ਹੀਦੀ ਛੋਟੇ ਸਾਹਿਬਜ਼ਾਦਿਆਂ ਦੇ ਜੋੜ ਮੇਲੇ ਤੋਂ ਵਾਪਸ ਆ ਰਹੀਆਂ ਸੰਗਤਾਂ।